ਹਾਂਜੀ, PUNJABI GYAN channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਮਾਤ ਦਸਵੀਂ ਪੇਪਰ ਪੰਜਾਬੀ ਏ ਦੇ ਗੁਰਮਤਿ ਭਾਗ ਨੂੰ ਹੱਲ ਕਰਾਂਗੇ। ਜਿਹੜੇ ਪ੍ਰਸ਼ਨ ਬਹੁਤ ਜ਼ਿਆਦਾ ਮਹੱਤਵਪੂਰਨ ਨੇ, ਉਹਨਾਂ ਨੂੰ ਹੱਲ ਕਰਾਂਗੇ। ਸਾਰੇ ਬੱਚੇ ਧਿਆਨ ਨਾਲ ਸੁਣਿਓ ਜੀ। ਪਹਿਲਾ ਪ੍ਰਸ਼ਨ ਹੈ, ਪਵਨ ਗੁਰੂ ਪਾਣੀ ਪਿਤਾ ਸੋ ਕਿਉ ਮੰਦਾ ਆਖੀਐ ਗਗਨ ਮੈਂ ਥਾਲ ਕਵਿਤਾ ਕਿਸ ਦੀ ਰਚਨਾ ਹੈ? ਇਹਦਾ ਉੱਤਰ ਆਊਗਾ ਜੀ ਪਹਿਲਾ, ਗੁਰੂ ਨਾਨਕ ਦੇਵ ਜੀ। ਦੂਜਾ, ਗੁਰਮਤਿ ਕਾਵਿ ਧਾਰਾ ਦੇ ਮੋਢੀ ਕਵੀ ਕੌਣ ਹਨ? ਇਹਦਾ ਉੱਤਰ ਆਊਗਾ ਜੀ ਤੀਸਰਾ, ਗੁਰੂ ਨਾਨਕ ਦੇਵ ਜੀ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਅਨੁਸਾਰ ਕਿਸ ਦੀ ਸਿਫਤ ਕਰਨ ਨਾਲ ਸੱਚੇ ਦਰਬਾਰ ਵਿੱਚ ਕਦਰ ਪੈਂਦੀ ਹੈ? ਇਹਦਾ ਉੱਤਰ ਆਊਗਾ ਜੀ ਤੀਜਾ, ਪਰਮਾਤਮਾ ਦੀ। ਉਸ ਤੋਂ ਬਾਅਦ ਰਾਜੇ ਕਿਸ ਤੋਂ ਜਨਮ ਲੈਂਦੇ ਹਨ? ਇਹਦਾ ਉੱਤਰ ਆਊਗਾ ਜੀ ਪਹਿਲਾ, ਇਸਤਰੀ ਤੋਂ। ਉਸ ਤੋਂ ਬਾਅਦ ਸੋ ਕਿਉ ਮੰਦਾ ਆਖੀਐ ਸ਼ਬਦ ਵਿੱਚ ਕਿਸ ਦੀ ਮਹਾਨਤਾ ਦੱਸੀ ਗਈ ਹੈ? ਇਹਦਾ ਉੱਤਰ ਹੈ ਜੀ ਤੀਜਾ, ਇਸਤਰੀ ਦੀ। ਉਸ ਤੋਂ ਬਾਅਦ ਭਵ ਖੰਡਨਾ ਪਰਮਾਤਮਾ ਦੀ ਆਰਤੀ ਵਿੱਚ ਗਗਨ ਕੀ ਹੈ? ਇਹਦਾ ਉੱਤਰ ਆਊਗਾ ਜੀ ਦੂਜਾ, ਥਾਲ। ਉਸ ਤੋਂ ਬਾਅਦ ਗੁਰੂ ਅਮਰਦਾਸ ਜੀ ਦੀ ਬਾਣੀ ਕਿਹੜੀ ਹੈ? ਇਹ ਸਰੀਰਾ ਮੇਰਿਆ, ਆਨੰਦ ਭਇਆ ਮੇਰੀ ਮਾਈ, ਇਹ ਦੋਨੋਂ ਰਚਨਾਵਾਂ ਗੁਰੂ ਅਮਰਦਾਸ ਜੀ ਦੀਆਂ ਨੇ। ਇਸ ਕਰਕੇ ਇਹਦਾ ਉੱਤਰ ਆਊਗਾ ਚੌਥਾ, 1 ਅਤੇ 2 ਦੋਵੇਂ। ਅਗਲਾ ਪ੍ਰਸ਼ਨ, ਕਿਸ ਦਾ ਨਾਮ ਧਿਆਉਣ ਨਾਲ ਮਹਾਸੁੱਖ ਪ੍ਰਾਪਤ ਹੁੰਦਾ ਹੈ? ਇਹਦਾ ਉੱਤਰ ਆਊਗਾ ਜੀ ਪਹਿਲਾ, ਪਰਮਾਤਮਾ ਦਾ। ਅਗਲਾ ਪ੍ਰਸ਼ਨ, ਗੁਰੂ ਜੀ ਦਾ ਮਨ ਗੁਰੂ ਪਿਤਾ ਦੇ ਮਿਲਾਪ ਲਈ ਕਿਸ ਤਰ੍ਹਾਂ ਵਿਲਕ ਰਿਹਾ ਹੈ? ਇਹਦਾ ਉੱਤਰ ਆਊਗਾ ਜੀ ਪਹਿਲਾ, ਚਾਤ੍ਰਿਕ ਵਾਂਗ, ਪਪੀਹੇ ਵਾਂਗ, ਸਾਰੰਗ ਵਾਂਗ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਕਿਸ ਯੁੱਗ ਵਿੱਚ ਪ੍ਰਗਟ ਹੋਏ? ਇਹਦਾ ਉੱਤਰ ਆਊਗਾ ਜੀ ਦੂਜਾ, ਕਲਯੁੱਗ ਵਿੱਚ। ਅਗਲਾ ਪ੍ਰਸ਼ਨ, ਸਤਿਗੁਰ ਨਾਨਕ ਪ੍ਰਗਟਿਆ ਅਤੇ ਅਕਿਰਤ ਘਣ ਕਵਿਤਾਵਾਂ ਦਾ ਰਚਨਹਾਰਾ ਕੌਣ ਹੈ? ਇਹਦਾ ਉੱਤਰ ਆਊਗਾ ਜੀ ਚੌਥਾ, ਭਾਈ ਗੁਰਦਾਸ ਜੀ। ਅਗਲਾ ਪ੍ਰਸ਼ਨ, ਜਿਹੜਾ ਆਪ ਭਲਾ ਕਰਦਾ ਹੈ ਉਸ ਨੂੰ ਸਾਰਾ ਜੱਗ ਕਿਹੋ ਜਿਹਾ ਦਿਸਦਾ ਹੈ? ਇਹਦਾ ਉੱਤਰ ਆਊਗਾ ਜੀ ਪਹਿਲਾ, ਭਲਾ।
ਸਾਰਾ ਸੰਸਾਰ ਕਿਸ ਨੂੰ ਬੁਰਾ ਦਿਸਦਾ ਹੈ? ਇਹਦਾ ਉੱਤਰ ਆਊਗਾ ਜੀ ਦੂਜਾ, ਬੁਰੇ ਨੂੰ। ਹਾਂਜੀ, ਜੇ ਤੁਸੀਂ ਇਹ ਪ੍ਰਸ਼ਨ ਹੱਲ ਕਰਕੇ ਦੇਖਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਓਪਨ ਕਰਕੇ ਤੁਸੀਂ ਇਹ ਪ੍ਰਸ਼ਨ ਹੱਲ ਕਰ ਸਕਦੇ ਹੋ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ ਅਤੇ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।